ਮੱਸਿਆ 'ਤੇ ਗੁਰੂਘਰ ਰਸਦ ਚੜ੍ਹਾਉਣ ਜਾ ਰਹੇ ਪਿਓ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਦੋਵਾਂ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਸੱਥਰ ਵਿਛੇ ਹੋਏ ਨੇ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਗੱਡੀ ਦੇ ਪਰਖੱਚੇ ਉੱਡੇ ਹੋਏ ਨੇ, ਮੋਟਰਸਾਈਕਲ ਵੀ ਚਕਨਾਚੂਰ ਹੋਇਆ ਹੈ। ਦਰਅਸਲ ਜੀਰਾ ਤੋਂ ਇਹ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮੋਗਾ ਮੱਖੂ ਰੋਡ ਉੱਤੇ ਪਿੰਡ ਲਹਿਰਾ ਕੋਲ ਇਹ ਸੜਕ ਹਾਦਸਾ ਵਾਪਰਿਆ। ਪਿਓ ਪੁੱਤ ਜੋ ਕਿ ਗੁਰਦੁਆਰਾ ਭੱਠ ਸਾਹਿਬ ਪੱਟੀ ਵਿਖੇ ਮੱਥਾ ਟੇਕਣ ਲਈ ਜਾ ਰਹੇ ਸਨ। ਮੱਸਿਆ ਤੇ ਰਸਦ ਚੜਾਉਣ ਲਈ ਇਹ ਪਿਓ ਪੁੱਤ ਮੋਟਰਸਾਈਕਲ ਤੇ ਜਾ ਰਹੇ ਸਨ, ਪਰ ਸਾਹਮਣਿਓਂ ਆਈ ਗੱਡੀ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਟੱਕਰ ਹੋ ਗਈ ਤੇ ਮੌਕੇ ਤੇ ਹੀ ਪਿਓ ਪੁੱਤ ਨੇ ਦਮ ਤੋੜ ਦਿੱਤਾ। ਮੱਸਿਆ 'ਤੇ ਗੁਰੂਘਰ ਰਸਦ ਚੜ੍ਹਾਉਣ ਜਾ ਰਹੇ ਪਿਓ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਦੋਵਾਂ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਸੱਥਰ ਵਿਛੇ ਹੋਏ ਨੇ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਗੱਡੀ ਦੇ ਪਰਖੱਚੇ ਉੱਡੇ ਹੋਏ ਨੇ, ਮੋਟਰਸਾਈਕਲ ਵੀ ਚਕਨਾਚੂਰ ਹੋਇਆ ਹੈ। ਦਰਅਸਲ ਜੀਰਾ ਤੋਂ ਇਹ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮੋਗਾ ਮੱਖੂ ਰੋਡ ਉੱਤੇ ਪਿੰਡ ਲਹਿਰਾ ਕੋਲ ਇਹ ਸੜਕ ਹਾਦਸਾ ਵਾਪਰਿਆ। ਪਿਓ ਪੁੱਤ ਜੋ ਕਿ ਗੁਰਦੁਆਰਾ ਭੱਠ ਸਾਹਿਬ ਪੱਟੀ ਵਿਖੇ ਮੱਥਾ ਟੇਕਣ ਲਈ ਜਾ ਰਹੇ ਸਨ। ਮੱਸਿਆ ਤੇ ਰਸਦ ਚੜਾਉਣ ਲਈ ਇਹ ਪਿਓ ਪੁੱਤ ਮੋਟਰਸਾਈਕਲ ਤੇ ਜਾ ਰਹੇ ਸਨ, ਪਰ ਸਾਹਮਣਿਓਂ ਆਈ ਗੱਡੀ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਟੱਕਰ ਹੋ ਗਈ ਤੇ ਮੌਕੇ ਤੇ ਹੀ ਪਿਓ ਪੁੱਤ ਨੇ ਦਮ ਤੋੜ ਦਿੱਤਾ। ਮੱਸਿਆ 'ਤੇ ਗੁਰੂਘਰ ਰਸਦ ਚੜ੍ਹਾਉਣ ਜਾ ਰਹੇ ਪਿਓ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਦੋਵਾਂ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਸੱਥਰ ਵਿਛੇ ਹੋਏ ਨੇ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਗੱਡੀ ਦੇ ਪਰਖੱਚੇ ਉੱਡੇ ਹੋਏ ਨੇ, ਮੋਟਰਸਾਈਕਲ ਵੀ ਚਕਨਾਚੂਰ ਹੋਇਆ ਹੈ। ਦਰਅਸਲ ਜੀਰਾ ਤੋਂ ਇਹ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮੋਗਾ ਮੱਖੂ ਰੋਡ ਉੱਤੇ ਪਿੰਡ ਲਹਿਰਾ ਕੋਲ ਇਹ ਸੜਕ ਹਾਦਸਾ ਵਾਪਰਿਆ। ਪਿਓ ਪੁੱਤ ਜੋ ਕਿ ਗੁਰਦੁਆਰਾ ਭੱਠ ਸਾਹਿਬ ਪੱਟੀ ਵਿਖੇ ਮੱਥਾ ਟੇਕਣ ਲਈ ਜਾ ਰਹੇ ਸਨ। ਮੱਸਿਆ ਤੇ ਰਸਦ ਚੜਾਉਣ ਲਈ ਇਹ ਪਿਓ ਪੁੱਤ ਮੋਟਰਸਾਈਕਲ ਤੇ ਜਾ ਰਹੇ ਸਨ, ਪਰ ਸਾਹਮਣਿਓਂ ਆਈ ਗੱਡੀ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਟੱਕਰ ਹੋ ਗਈ ਤੇ ਮੌਕੇ ਤੇ ਹੀ ਪਿਓ ਪੁੱਤ ਨੇ ਦਮ ਤੋੜ ਦਿੱਤਾ।